पे।
ये उन्हीं की है कि?
ਜਿਸ ਚੀਜ਼ ਦਾ ਡਰ ਸੀਗਾ ਮਿੱਤਰੋ, ਉਹੀ ਹੋਇਆ। ਇੰਡੀਆ ਤੇ ਪਾਕਿਸਤਾਨ ਦੀ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈਗੀ। ਅੱਜ ਰਾਤ ਨੂੰ ਜਿਹੜੇ ਫਾਈਟਰ ਜੈਟ ਪਾਕਿਸਤਾਨ ਵੱਲੋਂ ਆ ਰਹੇ ਨੇ ਤੇ ਆਪਣੇ ਇੰਡੀਆ ਵਾਲੇ ਪਾਕਿਸਤਾਨ ਦੇ ਵਿੱਚ ਜਾ ਰਹੇ ਨੇਗੇ, ਇਸ ਚੀਜ਼ ਤੋਂ ਹੀ ਲੱਗਦਾ ਹੈਗਾ ਜੰਗ ਆ ਗਈ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਕੱਲ੍ਹ ਯਾਨੀ ਕਿ 7 ਤਰੀਕ ਦੀ ਰਾਤ ਨੂੰ ਪਾਕਿਸਤਾਨ ਨੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਉੱਤੇ ਟਾਰਗੇਟ ਕੀਤਾ ਸੀ, ਜਿਨ੍ਹਾਂ ਦੇ ਵਿੱਚੋਂ ਬਠਿੰਡਾ, ਅੰਮ੍ਰਿਤਸਰ, ਲੁਧਿਆਣਾ ਤੇ ਬਰਨਾਲਾ ਤੇ ਪਠਾਨਕੋਟ। ਅੰਮ੍ਰਿਤਸਰ ਸਾਹਿਬ ਦੇ ਵਿੱਚ ਗੋਲਡਨ ਟੈਂਪਲ ਯਾਨੀ ਕਿ ਆਪਣੇ ਹਰਮੰਦਰ ਸਾਹਿਬ ਦੇ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇੰਡੀਆ ਦਾ ਜਿਹੜਾ ਇੱਦਾਂ ਦਾ ਸਿਸਟਮ ਹੈਗਾ, ਉਹਨੇ ਇੰਟਰਸੈਪਟ ਕੀਤਾ ਤੇ ਉਹ ਮਿਸਾਈਲਾਂ ਰਸਤੇ ਵਿੱਚ ਹੀ ਖਰਾਬ ਕਰ ਦਿੱਤੀਆਂ, ਮਤਲਬ ਕਿ ਰਸਤੇ ਵਿੱਚ ਹੀ ਤਬਾਹ ਕਰ ਦਿੱਤੀਆਂ। ਅੱਜ ਪਾਕਿਸਤਾਨ ਦੀ ਹਵਾਈ ਫੌਜ ਨੇ ਆਪਣੇ ਪੰਜਾਬ ਦੇ ਉੱਤੇ ਕਈ ਜ਼ਿਲ੍ਹਿਆਂ ਦੇ ਉੱਤੇ ਹਮਲਾ ਕੀਤਾ, ਜਿਹਦੇ ਵਿੱਚੋਂ ਪਠਾਨਕੋਟ ਪਹਿਲੇ ਨੰਬਰ ਤੇ ਆ ਤੇ ਜੰਮੂ ਦੇ ਉੱਤੇ ਹਮਲਾ ਕੀਤਾ ਗਿਆ, ਰਾਜਸਥਾਨ ਦੇ ਵਿੱਚ ਹਮਲਾ ਕੀਤਾ ਗਿਆ, ਗੁਜਰਾਤ ਦੇ ਵਿੱਚ ਹਮਲਾ ਕੀਤਾ। ਤੁਸੀਂ ਲੇਟੈਸਟ ਵੀਡੀਓਜ਼ ਦੇਖ ਸਕਦੇ ਹੋ, ਅੱਜ ਗਾਹਾਂ ਮੈਂ ਚਲਾਉਣਾਗਾ, ਜਿਹਦੀ ਆਡੀਓ ਵੀ ਨਾਲ ਆ ਗਈ। ਆਪਣੇ ਪੰਜਾਬੀ ਲੋਕ ਬੋਲ ਰਹੇ ਨੇ ਕਿ ਹਮਲਾ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ।
ਲੇਟ ਜਾਓ, ਲੇਟ ਜਾਓ ਗਰਾਊਂਡ में।
लेटने से कुछ नहीं होगा। स्कूटी लेके निकल जाऊंगा।
रखो बस।
मैं किस साइड मार रहे हैं?
ग्राउंड पे लेट जाओ, ग्राउंड पे। कहाँ जा रहे हैं चलिए?
आया कहाँ से है ये? अरनिया उरनिया साइड से है ये।
गुज्जर नगर। इधरों मारा दे, मिगी लग्गा एयरपोर्ट तो साले।
यार। दिवाली का पटाखा नहीं है, कुछ और है भाई।
नहीं, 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 मिसाइल है, मिसाइल है, मिसाइल है।
मिसाइल है वो।
मिसाइल है, मिसाइल है, ये मिसाइल है। मिसाइल है वो ये।
ये दूर से आवाज आ रही है। ये पार उधर ऊपर को जा रहा है, ये पार। वीडियो, फायरिंग स्टार्ट है भैया, इससे।